Sing, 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 sing it out as hard as you can.
ਪਿਆਰ ਭਰਿਆ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਫੰਕਸ਼ਨ ਦੇ ਰਾਹੀਂ, ਕਿਉਂਕਿ ਸਿੱਖ ਦਾ ਕੰਮ ਹੈ ਹਰ ਚੀਜ਼ ਚੋਂ ਸਿੱਖਣਾ, ਸਿੱਖੀ ਜਾਓ ਹਰ ਚੀਜ਼ ਚੋਂ। ਇਹਨਾਂ ਨੇ ਅੱਜ ਦਾ ਜਿਹੜਾ ਮੋਟਿਵ ਰੱਖਿਆ, ਨਿਸ਼ਾਨਾ ਰੱਖਿਆ, ਸਾਹਮਣੇ ਲਿਖਿਆ ਅਰਾਊਂਡ ਦਾ ਵਰਲਡ। ਅੱਜ ਪੂਰੇ ਵਰਲਡ ਦੀ ਸੈਰ ਤੁਹਾਨੂੰ ਇੱਥੇ ਬੈਠੇ ਬੈਠਿਆਂ ਕਰਵਾਈ ਜਾ ਰਹੀ।
ਨਾਨਕ ਪਾਰ ਨਾਨਕ ਸਭ ਕਾ ਏਕ ਓੰਕਾਰ ਨਾਨਕ।
ਕਿਤੇ ਤੇ ਚੀਨ ਦਾ ਤੁਹਾਨੂੰ ਡਾਂਸ ਦਿਖਾਇਆ ਗਿਆ, ਉੱਥੋਂ ਦਾ ਕਲਚਰ ਦਿਖਾਇਆ ਗਿਆ, ਕਿਤੇ ਸਾਊਥ ਅਫਰੀਕਾ ਦੇ ਤੁਹਾਨੂੰ ਜੰਗਲ ਵੀ ਦਿਖਾਏ ਗਏ ਜਿਨ੍ਹਾਂ ਨੇ ਗੌਰ ਕੀਤਾ ਹੋਵੇਗਾ, ਕਿਤੇ ਜਾਪਾਨ ਵਾਲਿਆਂ ਦੀ ਬੋਲੀ, ਕਿਤੇ ਕੁਝ, ਕਿਤੇ ਕੁਝ।
Get up, oh, oh, if you fall, get up, eh, eh. Tsamina, mina,
ਬੱਚਿਆਂ ਨੇ ਬੜਾ ਪਿਆਰਾ ਸੁਨੇਹਾ ਦਿੱਤਾ, ਕਹਿੰਦੇ ਅਸੀਂ ਵਰਲਡ ਭਾਵੇਂ ਘੁੰਮ ਰਹੇ ਹਾਂ, ਕਿਸੇ ਜਗ੍ਹਾ ਦੇ ਉੱਤੇ ਜਾ ਕੇ ਸਾਨੂੰ ਕਿਸੇ ਦੇਸ਼ ਵਾਲਿਆਂ ਦੀ ਬੋਲੀ ਨਹੀਂ ਸਮਝ ਆ ਰਹੀ, ਸਾਡੀ ਬੋਲੀ ਉਹਨਾਂ ਨੂੰ ਨਹੀਂ ਸਮਝ ਲੱਗਦੀ, ਉਹਨਾਂ ਦੀ ਸਾਨੂੰ ਬੋਲੀ ਸਮਝ ਨਹੀਂ ਲੱਗਦੀ, ਪਰ ਇੱਕ ਪਿਆਰ ਦੀ ਬੋਲੀ ਇਹੋ ਜਿਹੀ ਬੋਲੀ ਹੈ ਪਿਆਰਿਓ, ਜਿਹੜੀ ਦੁਨੀਆ ਨੂੰ ਤੇ ਸਮਝ ਆਉਂਦੀ ਆਉਂਦੀ ਏ, ਦੁਨੀਆ ਨੂੰ ਚਲਾਉਣ ਵਾਲੇ ਮਾਲਕ ਨੂੰ ਵੀ ਉਹ ਬੋਲੀ ਬੜੀ ਚੰਗੀ ਲੱਗਦੀ ਹੈ।
Je lui dirai qu'il est né de l'amour, que chaque nuit.
ਇਸ ਸਟੇਜ ਤੋਂ ਦੇਣ ਦਾ ਯਤਨ ਕੀਤਾ ਬੱਚਿਆਂ ਨੇ। ਉਹ ਕਿਹੜਾ ਸੁਨੇਹਾ ਜਿਹੜਾ ਬਾਬੇ ਨਾਨਕ ਨੇ ਦਿੱਤਾ ਸੀ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ, ਸਾਰੇ ਬੋਲੋ ਨਾ, ਕੁਦਰਤ ਕੇ ਏਕ ਨੂਰ ਤੇ ਕੌਣ ਭਲੇ ਕੋ ਮੰਦੇ। ਜੇ ਮੇਰੇ ਅੰਦਰ ਲਾਲ ਰੰਗ ਦਾ ਖੂਨ ਹੈ, ਤੁਹਾਡਾ ਚਿੱਟਾ ਥੋੜੀ ਹੈ, ਤੁਹਾਡੇ ਅੰਦਰ ਵੀ ਤੇ ਲਾਲ ਖੂਨ ਹੀ ਪਰਮੇਸ਼ਰ ਨੇ ਪਾਇਆ ਨਾ। ਹੋ ਰਹੀ ਦਾਤਾ ਬੰਦੀ ਛੋੜ ਪਬਲਿਕ ਸਕੂਲ, ਜੋ ਤੁਹਾਡਾ ਆਪਣਾ ਸਕੂਲ ਹੈ, ਜਿਸ ਸਕੂਲ ਦੇ ਉੱਤੇ ਤੁਸੀਂ ਵਿਸ਼ਵਾਸ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਭੇਜਦੇ ਹੋ, ਬੜੀ ਮਨ ਨੂੰ ਇਹ ਪ੍ਰਸੰਨਤਾ ਹੋ ਰਹੀ ਕਿ ਅੱਜ ਜੋ ਸਾਡੇ ਪ੍ਰਿੰਸੀਪਲ ਮੈਡਮ ਆਰਤੀ ਸੂਦ ਜੀ, ਸਾਰੀ ਇਹਨਾਂ ਦੀ ਟੀਮ ਜੋ ਇੱਕ ਪਿਆਰ ਭਰਿਆ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਇਸ ਫੰਕਸ਼ਨ ਦੇ ਰਾਹੀਂ, ਕਿਉਂਕਿ ਸਿੱਖ ਦਾ ਕੰਮ ਹੈ ਹਰ ਚੀਜ਼ ਚੋਂ ਸਿੱਖਣਾ, ਸਿੱਖੀ ਜਾਓ ਹਰ ਚੀਜ਼ ਚੋਂ। ਇਹਨਾਂ ਨੇ ਅੱਜ ਦਾ ਜਿਹੜਾ ਮੋਟਿਵ ਰੱਖਿਆ, ਨਿਸ਼ਾਨਾ ਰੱਖਿਆ, ਸਾਹਮਣੇ ਲਿਖਿਆ ਅਰਾਊਂਡ ਦਾ ਵਰਲਡ।
ਕਿ ਅੱਜ ਪੂਰੇ ਵਰਲਡ ਦੀ ਸੈਰ ਤੁਹਾਨੂੰ ਇੱਥੇ ਬੈਠੇ ਬੈਠਿਆਂ ਕਰਵਾਈ ਜਾ ਰਹੀ। ਕਿਤੇ ਤੇ ਚੀਨ ਦਾ ਤੁਹਾਨੂੰ ਡਾਂਸ ਦਿਖਾਇਆ ਗਿਆ, ਉੱਥੋਂ ਦਾ ਕਲਚਰ ਦਿਖਾਇਆ ਗਿਆ, ਕਿਤੇ ਸਾਊਥ ਅਫਰੀਕਾ ਦੇ ਤੁਹਾਨੂੰ ਜੰਗਲ ਵੀ ਦਿਖਾਏ ਗਏ ਜਿਨ੍ਹਾਂ ਨੇ ਗੌਰ ਕੀਤਾ ਹੋਵੇਗਾ, ਕਿਤੇ ਜਾਪਾਨ ਵਾਲਿਆਂ ਦੀ ਬੋਲੀ, ਕਿਤੇ ਕੁਝ ਕਿਤੇ ਕੁਝ। ਤੇ ਬੱਚਿਆਂ ਨੇ ਇਹ ਚੀਜ਼ ਕਰਦਿਆਂ ਕਰਦਿਆਂ ਨੇ ਇੱਕ ਬੜਾ ਪਿਆਰਾ ਸੁਨੇਹਾ ਦਿੱਤਾ, ਮੇਰੇ ਦਿਲ ਨੂੰ ਉਹ ਬਹੁਤ ਗੱਲ ਪ੍ਰਭਾਵਿਤ ਕੀਤੀ ਕਿ ਸਾਡਾ ਬਾਬਾ ਨਾਨਕ, ਸਾਡਾ, ਇਹ ਮੈਂ ਵੀ ਕਹਿ ਸਕਦਾ ਔਰ ਦੁਨੀਆ ਦਾ ਹਰੇਕ ਬੰਦਾ ਵੀ ਇਹ ਚੀਜ਼ ਕਹਿ ਸਕਦਾ ਕਿ ਮੇਰਾ ਬਾਬਾ ਨਾਨਕ। ਬਾਬੇ ਨਾਨਕ ਨੇ ਤਕਰੀਬਨ 25-26 ਸਾਲ ਦਾ ਸਮਾਂ ਲਾਇਆ, ਚਾਰ ਉਦਾਸੀਆਂ ਕੀਤੀਆਂ ਪੂਰੇ ਸੰਸਾਰ ਦੇ ਵਿੱਚ। ਤੇ ਤੁਸੀਂ ਗੌਰ ਕੀਤਾ ਕਿ ਨਹੀਂ ਕੀਤਾ? ਬੱਚਿਆਂ ਨੇ ਬੜਾ ਪਿਆਰਾ ਸੁਨੇਹਾ ਦਿੱਤਾ, ਕਹਿੰਦੇ ਅਸੀਂ ਵਰਲਡ ਭਾਵੇਂ ਘੁੰਮ ਰਹੇ ਹਾਂ, ਕਿਸੇ ਜਗ੍ਹਾ ਦੇ ਉੱਤੇ ਜਾ ਕੇ ਸਾਨੂੰ ਕਿਸੇ ਦੇਸ਼ ਵਾਲਿਆਂ ਦੀ ਬੋਲੀ ਨਹੀਂ ਸਮਝ ਆ ਰਹੀ, ਸਾਡੀ ਬੋਲੀ ਉਹਨਾਂ ਨੂੰ ਨਹੀਂ ਸਮਝ ਲੱਗਦੀ, ਉਹਨਾਂ ਦੀ ਸਾਨੂੰ ਬੋਲੀ ਸਮਝ ਨਹੀਂ ਲੱਗਦੀ, ਪਰ ਇੱਕ ਪਿਆਰ ਦੀ ਬੋਲੀ ਇਹੋ ਜਿਹੀ ਬੋਲੀ ਹੈ ਪਿਆਰਿਓ, ਜਿਹੜੀ ਦੁਨੀਆ ਨੂੰ ਤੇ ਸਮਝ ਆਉਂਦੀ ਆਉਂਦੀ ਏ, ਦੁਨੀਆ ਨੂੰ ਚਲਾਉਣ ਵਾਲੇ ਮਾਲਕ ਨੂੰ ਵੀ ਉਹ ਬੋਲੀ ਬੜੀ ਚੰਗੀ ਲੱਗਦੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ। ਉਹ ਪਿਆਰ ਦੀ ਬੋਲੀ, ਪਿਆਰ ਦਾ ਸੁਨੇਹਾ। ਭਾਵੇਂ ਤੁਸੀਂ ਪੂਰੇ ਵਰਲਡ ਦੀ ਯਾਤਰਾ ਕਰ ਰਹੇ ਸੀ, ਵੇਖੋ ਉੱਦਾਂ ਅਸੀਂ ਕਿਤੇ ਜਾਣਾ ਹੋਵੇ ਕਿੰਨੀਆਂ ਕਿੰਨੀਆਂ ਟਿਕਟਾਂ ਲੱਗਦੀਆਂ ਨੇ, ਕਿੰਨਾ ਕਿੰਨਾ ਸਮਾਂ ਲੱਗਦਾ ਹੈ, ਪਰ ਅੱਜ ਸੁਰਤੀ ਦੇ ਨਾਲ ਅਸੀਂ ਸਾਰਾ ਵਰਲਡ ਘੁੰਮ ਰਹੇ ਹਾਂ ਔਰ ਇੱਕ ਪਿਆਰ ਭਰਿਆ ਸੁਨੇਹਾ ਇਸ ਸਟੇਜ ਤੋਂ ਦੇਣ ਦਾ ਯਤਨ ਕੀਤਾ ਬੱਚਿਆਂ ਨੇ। ਉਹ ਕਿਹੜਾ ਸੁਨੇਹਾ? ਜਿਹੜਾ ਬਾਬੇ ਨਾਨਕ ਨੇ ਦਿੱਤਾ ਸੀ, ਅਵਲ ਅੱਲ੍ਹਾ ਨੂਰ ਉਪਾਇਆ ਕੁਦਰਤ ਕੇ, ਸਾਰੇ ਬੋਲੋ ਨਾ, ਕੁਦਰਤ ਕੇ ਏਕ ਨੂਰ ਤੇ ਕੌਣ ਭਲੇ ਕੋ ਮੰਦੇ। ਜੇ ਮੇਰੇ ਅੰਦਰ ਲਾਲ ਰੰਗ ਦਾ ਖੂਨ ਹੈ, ਤੁਹਾਡਾ ਚਿੱਟਾ ਥੋੜੀ ਹੈ, ਤੁਹਾਡੇ ਅੰਦਰ ਵੀ ਤੇ ਲਾਲ ਖੂਨ ਹੀ ਪਰਮੇਸ਼ਰ ਨੇ ਪਾਇਆ ਨਾ। ਜਿਹੜੀ ਹਵਾ ਅਮੀਰ ਨੂੰ ਮਿਲ ਰਹੀ ਹੈ, ਉਹ ਗਰੀਬ ਨੂੰ ਵੀ ਉਹੀ ਸੇਮ ਪਹੁੰਚ ਰਹੀ ਹੈ। ਹਾਂਜੀ, ਸੱਚਾਈ ਹੈ ਨਾ। ਜਦੋਂ ਧੁੱਪ ਨਿਕਲਦੀ ਹੈ ਸਰਦੀਆਂ ਦੇ ਵਿੱਚ, ਅਸੀਂ ਧੁੱਪ ਸੇਕਦੇ ਹਾਂ, ਇਹ ਨਹੀਂ ਧੁੱਪ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਮੈਂ ਅਮੀਰ ਨੂੰ ਸੇਕ ਦੇਣਾ, ਅਮੀਰ ਨੂੰ ਨਿੱਘ ਦੇਣਾ, ਗਰੀਬ ਨੂੰ ਨਹੀਂ ਦੇਣਾ। ਪਰਮੇਸ਼ਰ ਨੇ ਕੁਦਰਤ ਦੇ ਵਿੱਚ ਵੀ ਕਿਸੇ ਨਾਲ ਭਿੰਨ ਭੇਦ ਨਹੀਂ ਕੀਤਾ। ਤੇ ਅੱਜ ਇਸ ਸਟੇਜ ਤੋਂ ਤੁਹਾਨੂੰ ਸੁਨੇਹਾ ਦਿੱਤਾ ਜਾ ਰਿਹਾ ਇਸ ਨਿੱਘੇ ਜਿਹੇ ਫੰਕਸ਼ਨ ਦੇ ਰਾਹੀਂ ਕਿ ਪਿਆਰਿਓ, ਜੇ ਕੁਦਰਤ ਨੇ ਕਿਸੇ ਨਾਲ ਭਿੰਨ ਭੇਦ ਨਹੀਂ ਕੀਤਾ ਤੇ ਅਸੀਂ ਵੀ ਇੱਕ ਦੂਜੇ ਨਾਲ ਭਿੰਨ ਭੇਦ ਨਾ ਕਰੀਏ, ਅਸੀਂ ਵੀ ਨਫ਼ਰਤ ਦੀਆਂ ਦੀਵਾਰਾਂ ਅੰਦਰ ਪੈਦਾ ਨਾ ਕਰੀਏ। ਫਲਾਣਾ ਸਿੱਖ ਹੈ, ਫਲਾਣਾ ਹਿੰਦੂ ਹੈ, ਫਲਾਣਾ ਮੁਸਲਮਾਨ ਹੈ, ਫਲਾਣਾ ਫਲਾਣੀ ਪੱਗ ਬੰਨ੍ਹਦਾ ਹੈ, ਉਹਨੇ ਚਿੱਟੇ ਰੰਗ ਦੀ ਬੰਨੀ ਹੈ, ਉਹਨੇ ਕਾਲੀ ਬੰਨੀ ਹੈ, ਉਹਨੇ ਗੋਲ ਦਮਾਲਾ ਸਜਾਇਆ, ਉਹਨੇ ਫਲਾਣੀ ਸੰਪਰਦਾ ਤੋਂ ਅੰਮ੍ਰਿਤ ਛਕਿਆ, ਉਹਨੇ ਫਲਾਣੀ ਤੋਂ ਛਕਿਆ। ਨਹੀਂ, ਕਿਸੇ ਨੇ ਵੀ ਇਹ ਚੀਜ਼ ਭੁੱਲਣੀ ਨਹੀਂ। ਜਿਹੜਾ ਜਿੱਥੋਂ ਮਰਜ਼ੀ ਅੰਮ੍ਰਿਤ ਛਕੇ, ਜਿਹਨੇ ਜਿਹੜੇ ਮਰਜ਼ੀ ਰੰਗ ਦੀ ਦਸਤਾਰ ਸਜਾਈ ਹੈ, ਤੇ ਜਿਹੜਾ ਪਿਆਰਿਓ ਜਿਹੜੀ ਮਰਜ਼ੀ ਜਾਤ ਪਾਤ ਦਾ ਬੰਦਾ, ਸਭ ਦਾ ਮਾਲਕ, ਸਭ ਦਾ ਪਿਓ ਇੱਕੋ ਹੀ ਹੈ। ਆਖੋ ਧੰਨ ਗੁਰੂ ਰਾਮਦਾਸ ਜੀ।
ਉਹ ਪਿਓ ਦਾ ਨਾਮ, ਉਹਨੂੰ ਨਿਰੰਕਾਰ ਕਹਿ ਲਓ, ਉਹਨੂੰ ਗੋਡ ਕਹਿ ਲਓ, ਉਹਨੂੰ ਅੱਲਾ ਕਹਿ ਲਓ, ਉਹਨੂੰ ਰਾਮ ਕਹਿ ਲਓ, ਉਹਨੂੰ ਵਾਹਿਗੁਰੂ ਕਹਿ ਲਓ, ਉਹਨੂੰ ਗੁਰੂ ਨਾਨਕ ਕਹਿ ਲਓ, ਉਹਨੂੰ ਗੁਰੂ ਰਾਮਦਾਸ ਕਹਿ ਲਓ, ਉਹਨੂੰ ਕਲਗੀਆਂ ਵਾਲਾ ਕਹਿ ਲਓ, ਕੁਝ ਵੀ ਕਹਿ ਲਓ, ਬਾਪੂ ਸਭ ਦਾ ਇੱਕੋ ਹੀ ਹੈ। ਇਹ ਅੱਜ ਮੈਨੂੰ ਬਹੁਤ ਪ੍ਰਸੰਨਤਾ ਹੋ ਰਹੀ ਔਰ ਮੇਰੀ ਅੰਦਰੋਂ ਅਰਦਾਸ ਸਾਡੇ ਪ੍ਰਿੰਸੀਪਲ ਮੈਡਮ, ਸਾਰੀ ਇਹਨਾਂ ਦੀ ਟੀਮ, ਮੈਂ ਇੱਕ ਇੱਕ ਟੀਚਰ ਦਾ ਨਾਮ ਲਵਾਂ ਫਿਰ ਸਮਾਂ ਲੱਗ ਜਾਏਗਾ। ਸਾਰੀ ਟੀਮ, ਟੀਚਿੰਗ ਸਟਾਫ ਵੀ, ਨਾਨ ਟੀਚਿੰਗ ਸਟਾਫ ਵੀ, ਜਿੰਨੇ ਵੀ ਨੇ, ਸਾਰਿਆਂ ਦੀ ਮਿਹਨਤ ਨੂੰ ਨਮਸਕਾਰ ਹੈ। ਔਰ ਮੇਰੀ ਅੰਦਰੋਂ ਅਰਦਾਸ, ਗੁਰੂ ਰਾਮਦਾਸ ਬਾਬਾ ਦੀਪ ਸਿੰਘ ਜੀ ਤੁਹਾਨੂੰ ਹੋਰ ਵਧਾਉਣ। ਔਰ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਨਹੀਂ, ਮੈਂ ਕਰ ਰਿਹਾ। ਪਿਛਲੇ ਸਾਲ ਜਿਹੜਾ ਫੰਕਸ਼ਨ ਹੋਇਆ ਸੀ, ਇਸ ਫੰਕਸ਼ਨ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਕਿਰਪਾ ਦੇ ਨਾਲ ਮਹਾਰਾਜ ਨੇ ਹੋਰ ਇੰਪਰੂਵਮੈਂਟ ਕੀਤੀ ਹੈ। ਇਹਨਾਂ ਦੇ ਸਿਰ ਤੇ ਹੱਥ ਰੱਖ ਕੇ ਇਹਨਾਂ ਦੀ ਮਿਹਨਤ ਰੰਗ ਲਿਆ ਰਹੀ, ਉਹ ਦਿਖ ਰਹੀ ਹੈ ਸਾਨੂੰ, ਹੋਰ ਇੰਪਰੂਵਮੈਂਟ ਹੋਈ ਹੈ। ਤੇ ਆਹੀ ਚੀਜ਼ ਹੈ ਜੋ ਪਿਛਲੀ ਵਾਰੀ ਸਾਡੀ ਕਮੀ, ਮੈਂ ਇਹ ਫੰਕਸ਼ਨ ਦੀ ਨਹੀਂ ਇਕੱਲੀ ਗੱਲ ਕਰ ਰਿਹਾ, ਆਪਣੀ ਵੀ ਮੰਨ ਲਓ ਜਿਹੜੀ ਗਲਤੀ ਮੇਰੇ ਕੋਲੋਂ ਕੱਲ੍ਹ ਹੋਈ ਅੱਜ ਨਾ ਹੋਵੇ, ਉਸ ਕਮੀ ਦਾ ਸੁਧਾਰ ਕੀਤਾ ਜਾਵੇ, ਬਸ ਆਹੀ ਅਸਲੀ ਅਚੀਵਮੈਂਟ ਹੈ। ਤੇ ਇਹ ਬਹੁਤ ਬਹੁਤ ਖੁਸ਼ੀ, ਬਹੁਤ ਬਹੁਤ ਮੁਬਾਰਕਾਂ ਮੈਡਮ ਨੂੰ ਵੀ ਔਰ ਜਿੰਨੇ ਬੱਚੇ ਨੇ। ਅਸੀਂ ਤੇ ਘੰਟੇ ਡੇਢ ਘੰਟੇ ਦਾ ਫੰਕਸ਼ਨ ਦੇਖਿਆ, ਪਰ ਬੱਚਿਆਂ ਨੇ ਵੀ ਬਹੁਤ ਮਿਹਨਤ ਕਈ ਕਈ ਦਿਨਾਂ ਤੋਂ ਕੀਤੀ। ਆਖੋ ਧੰਨ ਗੁਰੂ ਰਾਮਦਾਸ ਜੀ। ਮੇਰੀ ਅਰਦਾਸ ਹੈ ਇੱਕ ਇੱਕ ਬੱਚੇ ਦੇ ਪ੍ਰਤੀ, ਤੁਹਾਡੇ ਪ੍ਰਤੀ, ਜਿੰਨੇ ਤੁਸੀਂ ਮਾਤਾ ਪਿਤਾ ਹੋ ਤੁਹਾਡੇ ਪ੍ਰਤੀ ਮੇਰੀ ਅਰਦਾਸ, ਗੁਰੂ ਰਾਮਦਾਸ ਜੀ ਤੁਹਾਨੂੰ ਹੋਰ ਸਾਰਿਆਂ ਨੂੰ ਭਾਗ ਲਾਉਣ, ਹੋਰ ਬਖਸ਼ਿਸ਼ਾਂ ਕਰਨ ਔਰ ਹਰੇਕ ਦਾ ਮਿੱਠ ਬੋਲੜਾ ਸੁਭਾਅ ਬਣੇ। ਕਿਉਂਕਿ ਅਸੀਂ ਯਤਨ ਕਰ ਰਹੇ ਹਾਂ ਜਿਹੜੀ ਲਾਰੈਂਸ ਰੋਡ ਵਾਲੀ ਪੂੜੀ ਹੈ ਨਾ, ਉਹ ਰਾਮ ਤੀਰਥ ਰੋਡ ਤੇ ਖਵਾਈ ਜਾਵੇ। ਮਤਲਬ ਕਿ CBSE school ਸਾਰੇ ਚੰਗੇ ਨੇ, ਸਾਰੇ ਸਤਿਕਾਰਯੋਗ ਨੇ, ਅਸੀਂ ਕਿਸੇ ਦੀ ਨਿਰਾਦਰੀ ਨਾ ਕੀਤੀ, ਨਾ ਕਰਨੀ ਸਾਨੂੰ ਸਿਖਾਈ ਗਈ ਹੈ। ਪਰ ਦੂਜੇ ਸਕੂਲਾਂ 'ਚ ਜਾ ਕੇ ਤੁਸੀਂ ਵੇਖੋ ਕਿੰਨੀਆਂ ਕਿੰਨੇ ਦਾਖਲੇ ਨੇ, ਕਿੰਨੀਆਂ ਕਿੰਨੀਆਂ ਫੀਸਾਂ ਨੇ। ਇੱਥੇ ਬਿਲਕੁਲ ਨਾਰਮਲ ਜਿਹੀਆਂ ਫੀਸਾਂ ਦੇ ਉੱਤੇ, ਔਰ ਮੇਰੇ ਕਹਿਣ ਦੀ ਗੱਲ ਨਹੀਂ, ਤੁਹਾਡੇ ਨਾਲ ਬੀਤਦੀਆਂ, ਤੁਹਾਡੇ ਬੱਚੇ ਪੜ੍ਹ ਰਹੇ ਨੇ, ਦੂਜੇ ਸਕੂਲਾਂ ਤੋਂ ਰੇਟ ਪਤਾ ਕਰਕੇ ਫਿਰ ਇੱਥੇ ਆਓ, ਫਿਰ ਤੁਹਾਨੂੰ ਇਹ ਮਹਿਸੂਸ ਹੋਏਗੀ ਚੀਜ਼ ਕਿ ਗੁਰੂ ਰਾਮਦਾਸ ਜੀ ਦਾ ਤਰਸ ਵਰਤ ਰਿਹਾ, ਇਹ ਸੰਗਤ ਦੀਆਂ ਅਸੀਸਾਂ ਵਰਤ ਰਹੀਆਂ। ਸਾਡੇ ਮੁਰਸ਼ਿਦ ਭਾਈ ਸਾਹਿਬ ਜੀ, ਭਾਈ ਗੁਰ ਇਕਬਾਲ ਸਿੰਘ ਜੀ, ਉਹਨਾਂ ਦੀਆਂ ਅਸੀਸਾਂ ਕੰਮ ਕਰ ਰਹੀਆਂ ਨੇ, ਉਹਨਾਂ ਦੀਆਂ ਅਸੀਸਾਂ ਜਿਨ੍ਹਾਂ ਨੇ ਸਾਨੂੰ ਇਹ ਸੇਵਾਵਾਂ ਦੇ ਲਾਇਕ ਬਣਾਇਆ, ਕੀਰਤਨ ਦੇ ਯੋਗ ਬਣਾਇਆ, ਮਹਾਂਪੁਰਖਾਂ ਦੀਆਂ ਅਸੀਸਾਂ ਕੰਮ ਕਰ ਰਹੀਆਂ ਨੇ। ਤੇ ਮੇਰੀ ਇੱਕ ਬੇਨਤੀ, ਰਾਤੀ ਮੈਂ ਇੱਕ ਬਚਨ ਸੁਣਾਇਆ ਸੀ, ਰਾਤੀ ਸੀ ਸਾਡਾ ਕੀਰਤਨ ਫਰੀਦਕੋਟ, ਇਹ ਗੱਲ ਸੁਣ ਲਓ ਫਿਰ ਮੈਂ ਆਗਿਆ ਲੈਣੀ, ਚੰਡੀਗੜ੍ਹ ਜਾਣਾ ਆਪਾਂ। ਆਖੋ ਧੰਨ ਗੁਰੂ ਰਾਮਦਾਸ ਜੀ। ਦੇਖ ਲਓ ਇੱਦਾਂ ਨਾ।